Waheguru Ji Ka Khalsa, Waheguru Ji Ki Fateh। ਅੱਜ ਆਪਾਂ ਗੱਲ ਕਰਾਂਗੇ ਕਰਮਸਰ ਰਾੜਾ ਸਾਹਿਬ ਬਾਬਾ ਈਸਰ ਸਿੰਘ ਜੀ ਦੀ ਪਹਿਲੀ ਚਰਨ ਛੋਹ ਧਰਤੀ ਖੂਹੀ ਸਾਹਿਬ ਬਾਰੇ। ਸੰਤ ਮਹਾਤਮਾਵਾਂ ਦੇ ਚਰਨ ਜਿੱਥੇ ਵੀ ਪੈਂਦੇ ਨੇ, ਉਹ ਧਰਤੀ ਧੰਨ ਹੋ ਜਾਂਦੀ ਹੈ। ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਨ੍ਹਾਂ ਨੇ ਆਪਣੇ ਆਤਮਿਕ ਜੀਵਨ ਦੀ ਸ਼ੁਰੂਆਤ ਵਿੱਚ ਅਨੇਕਾਂ ਥਾਵਾਂ ਨੂੰ ਪਵਿੱਤਰ ਕੀਤਾ, ਜਿੱਥੇ ਅੱਜ ਵੀ ਗੁਰਸਿੱਖਾਂ ਨੂੰ ਸ਼ਾਂਤੀ ਅਤੇ ਆਨੰਦ ਦਾ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਉਹਨਾਂ ਵਿੱਚੋਂ ਇੱਕ ਮਹੱਤਵਪੂਰਨ ਥਾਂ ਹੈ ਧਰਤੀ ਖੂਹੀ ਸਾਹਿਬ। ਇਹ ਥਾਂ ਉਹ ਮੰਨੀ ਜਾਂਦੀ ਹੈ ਜਿੱਥੇ ਬਾਬਾ ਜੀ ਦੇ ਪਵਿੱਤਰ ਚਰਨ ਸਭ ਤੋਂ ਪਹਿਲਾਂ ਪਏ। ਜਿਵੇਂ ਗੁਰਬਾਣੀ ਵਿੱਚ ਆਉਂਦਾ ਹੈ, ਸਾਧੂ ਧੂੜ ਗੁਰਸਿੱਖਾਂ ਲਾਗੀ, ਤਿਨ ਕੇ ਚਰਨ ਧੋਏ ਧੋਏ ਪੀਵਾਂ। ਇਸੇ ਤਰ੍ਹਾਂ ਬਾਬਾ ਈਸਰ ਸਿੰਘ ਜੀ ਦੀ ਪਹਿਲੀ ਚਰਨ ਛੋਹ ਨੂੰ ਗੁਰਸਿੱਖਾਂ ਨੇ ਬੇਹੱਦ ਆਦਰ ਨਾਲ ਸਿਰ ਮੱਥੇ ਲਾਇਆ। ਧਰਤੀ ਖੂਹੀ ਸਾਹਿਬ ਦਾ ਨਾਂ ਹੀ ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਇੱਥੇ ਪਹਿਲਾਂ ਖੂਹ ਸੀ, ਜੋ ਪੁਰਾਣੇ ਸਮਿਆਂ ਵਿੱਚ ਲੋਕਾਂ ਲਈ ਪਾਣੀ ਦਾ ਸਰੋਤ ਸੀ। ਜਦੋਂ ਬਾਬਾ ਜੀ ਇੱਥੇ ਆਏ ਤਾਂ ਇਸ ਧਰਤੀ ਨੇ ਇੱਕ ਨਵੀਂ ਆਤਮਿਕ ਕਿਰਨ ਪ੍ਰਾਪਤ ਕੀਤੀ। ਇਤਿਹਾਸ ਅਨੁਸਾਰ ਬਾਬਾ ਜੀ ਆਪਣੇ ਆਤਮਿਕ ਪ੍ਰਕਾਸ਼ ਦੌਰਾਨ ਕਈ ਥਾਵਾਂ ਤੇ ਗਏ, ਪਰ ਧਰਤੀ ਖੂਹੀ ਸਾਹਿਬ ਨੂੰ ਉਹ ਥਾਂ ਮੰਨਿਆ ਜਾਂਦਾ ਹੈ ਜਿੱਥੇ ਬਾਬਾ ਜੀ ਦੇ ਆਤਮਿਕ ਰਾਹ ਦੀ ਸ਼ੁਰੂਆਤ ਹੋਈ। ਗੁਰਸਿੱਖ ਕਹਿੰਦੇ ਹਨ ਕਿ ਜਦੋਂ ਬਾਬਾ ਜੀ ਨੇ ਇੱਥੇ ਚਰਨ ਪਾਏ ਤਾਂ ਆਲੇ ਦੁਆਲੇ ਦਾ ਮਾਹੌਲ ਬੇਹੱਦ ਪਵਿੱਤਰ ਹੋ ਗਿਆ। ਲੋਕਾਂ ਨੇ ਮਹਿਸੂਸ ਕੀਤਾ ਕਿ ਬਾਬਾ ਜੀ ਦੇ ਦਰਸ਼ਨਾਂ ਨਾਲ ਅੰਦਰਲੀ ਅਸ਼ਾਂਤੀ ਦੂਰ ਹੋ ਰਹੀ ਹੈ ਅਤੇ ਚਿੱਤ ਵਿੱਚ ਸ਼ਾਂਤੀ ਆ ਰਹੀ ਹੈ। ਇਸੇ ਕਾਰਨ ਇਸ ਥਾਂ ਨੂੰ ਪਹਿਲੀ ਚਰਨ ਛੋਹ ਦਾ ਦਰਜਾ ਮਿਲਿਆ। ਧਰਤੀ ਖੂਹੀ ਸਾਹਿਬ ਦੇ ਦਰਸ਼ਨ ਕਰਨ ਨਾਲ ਗੁਰਸਿੱਖਾਂ ਨੂੰ ਇੱਕ ਅਨੋਖੀ ਸ਼ਾਂਤੀ ਪ੍ਰਾਪਤ ਹੁੰਦੀ ਹੈ। ਸਧਾਰਨ ਧਰਤੀ ਵੀ ਜਦੋਂ ਮਹਾਤਮਾਵਾਂ ਦੇ ਚਰਨਾਂ ਨਾਲ ਪਵਿੱਤਰ ਹੁੰਦੀ ਹੈ ਤਾਂ ਉਹ ਇੱਕ ਤੀਰਥ ਬਣ ਜਾਂਦੀ ਹੈ। ਗੁਰਸਿੱਖ ਮੰਨਦੇ ਹਨ ਕਿ ਇਸ ਥਾਂ ਤੇ ਅਰਦਾਸ ਕਰਨ ਨਾਲ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਦੇ ਚਰਨਾਂ ਦੀ ਧੂੜ ਹੀ ਲੋਕਾਂ ਨੂੰ ਅਨੇਕਾਂ ਰੋਗਾਂ ਅਤੇ ਚਿੰਤਾਵਾਂ ਤੋਂ ਮੁਕਤ ਕਰਦੀ ਹੈ। ਧਰਤੀ ਖੂਹੀ ਸਾਹਿਬ ਦੀ ਪਵਿੱਤਰਤਾ ਇਸ ਗੱਲ ਵਿੱਚ ਹੈ ਕਿ ਇੱਥੇ ਗੁਰਮੁਖ ਜਨਮਾਂ ਦਾ ਰਾਹ ਬਣਾਉਣ ਵਾਲੇ ਬਾਬਾ ਜੀ ਨੇ ਕਦਮ ਰੱਖਿਆ। ਬਾਬਾ ਜੀ ਦੀ ਜੀਵਨ ਕਥਾ ਦੇ ਮੁਤਾਬਕ ਉਹਨਾਂ ਨੇ ਹਮੇਸ਼ਾ ਨਾਮ, ਬਾਣੀ, ਸਿਮਰਨ ਅਤੇ ਸੇਵਾ ਨੂੰ ਜੀਵਨ ਦਾ ਕੇਂਦਰ ਬਣਾਇਆ। ਇਹ ਥਾਂ ਗਵਾਹ ਹੈ ਕਿ ਕਿਵੇਂ ਇੱਕ ਮਹਾਤਮਾ ਦੀ ਹਾਜ਼ਰੀ ਨਾਲ ਆਮ ਲੋਕਾਂ ਦਾ ਜੀਵਨ ਬਦਲ ਸਕਦਾ ਹੈ।
ਇੱਥੇ ਆਉਣ ਵਾਲੇ ਗੁਰਸਿੱਖ ਆਪਣੇ ਆਪ ਨੂੰ ਧੰਨ ਮੰਨਦੇ ਨੇ ਕਿ ਉਹਨਾਂ ਨੂੰ ਉਹ ਧਰਤੀ ਛੂਹਣ ਦਾ ਮੌਕਾ ਮਿਲਿਆ ਜਿੱਥੇ ਬਾਬਾ ਜੀ ਨੇ ਚਰਨ ਪਾਏ। ਅੱਜ ਵੀ ਇਸ ਥਾਂ 'ਤੇ ਸੰਗਤਾਂ ਵੱਡੀ ਗਿਣਤੀ ਵਿੱਚ ਇਕੱਠੀਆਂ ਹੁੰਦੀਆਂ ਨੇ, ਅਰਦਾਸਾਂ ਕੀਤੀਆਂ ਜਾਂਦੀਆਂ ਨੇ, ਨਾਮ ਸਿਮਰਨ ਦੇ ਰਸਮੇ ਚੱਲਦੀਆਂ ਹਨ ਅਤੇ ਗੁਰਬਾਣੀ ਦੇ ਕੀਰਤਨ ਨਾਲ ਪੂਰਾ ਮਾਹੌਲ ਗੂੰਜਦਾ ਹੈ। ਗੁਰਸਿੱਖ ਆਪਣੇ ਬੱਚਿਆਂ ਨੂੰ ਵੀ ਇੱਥੇ ਲੈ ਕੇ ਦਰਸ਼ਨ ਕਰਾਉਂਦੇ ਹਨ ਤਾਂ ਜੋ ਵੀ ਤਾਂ ਜੋ ਕਿ ਉਹਨਾਂ ਦੇ ਬੱਚੇ ਵੀ ਗੁਰਮਤਿ ਦੇ ਰਾਹ 'ਤੇ ਤੁਰਨ ਲਈ ਪ੍ਰੇਰਿਤ ਹੋਣ। ਬਾਬਾ ਈਸਰ ਸਿੰਘ ਜੀ ਦੀ ਸਭ ਤੋਂ ਵੱਡੀ ਸਿੱਖਿਆ ਇਹ ਹੈ, ਵਾਹਿਗੁਰੂ ਨਾਮ ਦਾ ਸਿਮਰਨ ਕਰੋ, ਰੱਬ ਨਾਲ ਜੁੜੋ ਅਤੇ ਜੀਵਨ ਨੂੰ ਪਵਿੱਤਰ ਬਣਾਓ। ਧਰਤੀ ਖੂਹੀ ਸਾਹਿਬ ਇਸ ਗੱਲ ਦੀ ਯਾਦ ਦਿਵਾਉਂਦਾ ਹੈ ਕਿ ਜਦੋਂ ਇੱਕ ਇਨਸਾਨ ਦਾ ਜੀਵਨ ਨਾਮ ਨਾਲ ਜੁੜਦਾ ਹੈ ਤਾਂ ਉਹ ਸਾਰੀ ਦੁਨੀਆ ਲਈ ਰੌਸ਼ਨੀ ਦਾ ਸਰੋਤ ਬਣ ਜਾਂਦਾ ਹੈ। ਧਰਤੀ ਖੂਹੀ ਸਾਹਿਬ ਸਿਰਫ ਇੱਕ ਥਾਂ ਨਹੀਂ, ਬਲਕਿ ਇੱਕ ਜੀਵਤ ਆਤਮਿਕ ਪ੍ਰਤੀਕ ਹੈ। ਇਹ ਥਾਂ ਸਾਨੂੰ ਯਾਦ ਦਿਵਾਉਂਦੀ ਹੈ ਕਿ ਮਹਾਤਮਾ ਦੇ ਚਰਨਾਂ ਨਾਲ ਧਰਤੀ ਪਵਿੱਤਰ ਹੋ ਜਾਂਦੀ ਹੈ ਅਤੇ ਸੰਗਤਾਂ ਨੂੰ ਬੇਅੰਤ ਆਨੰਦ ਮਿਲਦਾ ਹੈ। ਬਾਬਾ ਈਸਰ ਸਿੰਘ ਜੀ ਦੀ ਪਹਿਲੀ ਚਰਨ ਛੋਹ ਧਰਤੀ ਖੂਹੀ ਸਾਹਿਬ ਅੱਜ ਵੀ ਉਹੀ ਮਹੱਤਵ ਰੱਖਦੀ ਹੈ ਜੋ ਪਹਿਲੇ ਦਿਨ ਸੀ। ਗੁਰਸਿੱਖਾਂ ਲਈ ਇਹ ਥਾਂ ਆਤਮਿਕ ਪ੍ਰੇਰਨਾ ਅਤੇ ਰੱਬ ਨਾਲ ਜੁੜਨ ਦਾ ਸਾਧਨ ਹੈ। ਵਾਹਿਗੁਰੂ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।